ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਜਿਹੜਾ ਅੰਗਰੇਜ਼ੀ ਮਹੀਨਾ ਸਤਾਰਾਂ ਸਤੰਬਰ, ਦਿਨ ਬੁੱਧਵਾਰ ਤੇ ਅੱਸੂ ਦਾ ਮਹੀਨਾ ਜਿਹੜਾ ਹੈਗਾ ਦੋ ਹੋ ਚੁੱਕਿਆ ਹੈ। ਤਾਂ ਅੱਜ ਦਾ ਵਿਚਾਰ ਹੈ, ਤੁਸੀਂ ਉਸ ਚੀਜ਼ ਨੂੰ ਬਦਲਣ ਦੇ ਯੋਗ ਕਦੇ ਵੀ ਨਹੀਂ ਹੋ ਸਕੋਗੇ ਜਿਸ ਨੂੰ ਤੁਸੀਂ ਬਰਦਾਸ਼ਤ ਕਰ ਲੈਂਦੇ ਹੋ। ਤਾਂ ਜਿਹੜੀ ਚੀਜ਼ ਨੂੰ ਤੁਸੀਂ ਬਰਦਾਸ਼ਤ ਕਰਦੇ ਹੋ, ਚਾਹੇ ਉਹ ਗਲਤ ਹੈ ਚਾਹੇ ਸਹੀ ਹੈ, ਖਾਸ ਕਰਕੇ ਗਲਤ ਨੂੰ ਜਦੋਂ ਤੁਸੀਂ ਬਰਦਾਸ਼ਤ ਕਰਦੇ ਹੋ, ਤੁਸੀਂ ਉਸ ਨੂੰ ਉਦੋਂ ਤੱਕ ਸਹੀ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਉਸ ਨੂੰ ਬਰਦਾਸ਼ਤ ਕਰਦੇ ਹੋ, ਚਾਹੇ ਕੋਈ ਪਰਸਨ ਹੋਵੇ, ਚਾਹੇ ਕੋਈ ਤੁਹਾਡੀ ਹੈਬਿਟ ਹੈਗੀ ਹੈ। You will never be able to change what you tolerate. ਜਿਸ ਚੀਜ਼ ਨੂੰ ਤੁਸੀਂ, ਅੰਗਰੇਜ਼ੀ 'ਚ ਵੀ ਇੱਦਾਂ ਹੀ ਕਿਹਾ ਗਿਆ ਕਿ ਜਿਸ ਚੀਜ਼ ਨੂੰ ਤੁਸੀਂ ਟੋਲਰੇਟ ਕਰੋਗੇ, ਉਸ ਨੂੰ ਕਦੇ ਵੀ ਬਦਲ ਨਹੀਂ ਸਕਦੇ। ਤਾਂ ਸਵਾਲ ਜਵਾਬ ਹੈਗੇ ਆ, ਪੰਜਾਬ ਵਿੱਚ ਕਿਸਾਨ ਮੇਲਾ ਕਿੱਥੇ ਲੱਗਦਾ ਹੈ? ਤਾਂ ਲੁਧਿਆਣੇ ਲੱਗਦਾ ਜੀ। ਮਟਕ ਹੁਲਾਰੇ ਕਿਸ ਦੀ ਰਚਨਾ ਹੈ? ਤਾਂ ਭਾਈ ਵੀਰ ਸਿੰਘ ਦੀ ਰਚਨਾ ਹੈ ਜੀ। ਨਾਦਰ ਸ਼ਾਹ ਦੀ ਵਾਰ ਦਾ ਕਰਤਾ ਕੌਣ ਹੈ? ਤਾਂ ਨਜਾਬਤ। ਤਾਂ ਇੱਦਾਂ ਦੀ ਵੀਡੀਓ ਵੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਸੋਭਾ ਸਿੰਘ ਦਾ ਸੰਬੰਧ ਕਿਹੜੇ ਖੇਤਰ ਨਾਲ ਹੈ? ਤਾਂ ਚਿੱਤਰਕਾਰੀ। ਸਭ ਤੋਂ ਖਤਰਨਾਕ ਕਵਿਤਾ ਕਿਸ ਦੀ ਰਚਨਾ ਹੈ? ਤਾਂ ਅਵਤਾਰ ਸਿੰਘ ਪਾਸ਼। ਤਾਂ ਅੱਜ ਦੀਆਂ ਖਬਰਾਂ, ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਲੋਕਾਂ ਦੀ ਸਿਹਤ ਅਤੇ ਪਸ਼ੂਆਂ ਦੀ ਤੰਦਰੁਸਤੀ ਯਕੀਨੀ ਬਣਾਉਣ ਅਧਿਕਾਰੀ ਮਾਨ। ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰ ਸਮਝੌਤੇ ਤੇ ਹਾਂ ਪੱਖੀ ਗੱਲਬਾਤ। ਇਜ਼ਰਾਈਲ ਵੱਲੋਂ ਗਾਜ਼ਾ ਸ਼ਹਿਰ ਵਿੱਚ ਜ਼ਮੀਨੀ ਹਮਲੇ ਸ਼ੁਰੂ, ਅਠੱਤਰ ਲੋਕਾਂ ਦੀ ਮੌਤ। ਸ਼ੇਅਰ ਬਾਜ਼ਾਰ 'ਚ ਤੇਜ਼ੀ ਬਰਕਰਾਰ, ਸਕਸੈਸ ਰੇਟ ਹੈ ਜਿਹੜਾ ਪੰਜ ਸੌ ਚੁਰਾਨਵੇਂ ਅੰਕ ਚੜ੍ਹਿਆ। ਆਸਟ੍ਰੇਲੀਆ ਵਿਰੁੱਧ ਦੂਜੇ ਵਨਡੇ ਵਿੱਚ ਲੜੀ ਬਰਾਬਰ ਕਰਨ ਦੀ ਕੋਸ਼ਿਸ਼ ਕਰੇਗੀ ਭਾਰਤੀ ਮਹਿਲਾ ਟੀਮ। ਤਾਂ ਵੀਡੀਓ ਦੋਸਤੋ, ਇੱਦਾਂ ਦੀ ਵੀਡੀਓ ਦੇਖਦੇ ਰਹੋ ਤੇ ਆਪਣੇ ਗਿਆਨ ਵਿੱਚ ਇਜ਼ਾਫਾ ਕਰਦੇ ਰਹੋ। ਧੰਨਵਾਦ।